ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੀ ਸ਼੍ਰੀ ਗੋਇੰਦਵਾਲ ਸਾਹਿਬ ਜੇਲ੍ਹ ਆਏ ਦਿਨੀ ਵਿਵਾਦਾਂ ਵਿੱਚ ਘਿਰਦੀ ਹੋਈ ਨਜ਼ਰ ਆਉਂਦੀ ਰਹਿੰਦੀ ਹੈ। ਇਸ ਵਾਰ ਸ਼੍ਰੀ ਗੋਇੰਦਵਾਲ ਸਾਹਿਬ ਜੇਲ੍ਹ 'ਚ ਦੇਰ ਰਾਤ ਇੱਕ ਵਾਰ ਫਿਰ ਤੋਂ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਖੇਡ ਖੇਡਦੇ ਹੋਏ ਦੋ ਧੜਿਆਂ 'ਚ ਆਪਸੀ ਝੜਪ ਹੋ ਗਈ ਅਤੇ ਇਸ ਦੌਰਾਨ ਹਿਰਾਸਤ 'ਚ ਰਹੇ ਸੰਦੀਪ ਸਿੰਘ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਤੁਰੰਤ ਸਿਵਲ ਹਸਪਤਾਲ ਖਡੂਰ ਸਾਹਿਬ ਵਿਖੇ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਅਤੇ ਜਿਸ ਤੋਂ ਬਾਅਦ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਭਾਜੀ, ਕੀ ਮਸਲਾ ਮਾਮਲਾ ਹੈ ਜਿਹੜਾ ਤੈਨੂੰ ਹਸਪਤਾਲ ਲੈ ਕੇ ਪੁੱਜੇ ਜਾਂ ਜੇਲ੍ਹ 'ਚ ਕੀ ਘਟਨਾ ਹੋਈ ਆ?
ਇਹ ਭਾਈ ਗੇਮ ਕਰ ਰਹੇ ਸੀ, ਉੱਥੇ ਕੋਈ ਆਪਸੇ ਵਿੱਚ ਤਕਰਾਰ ਹੋ ਗਈ ਹੈ। ਉਹਨਾਂ ਦਾ ਸਾਨੂੰ ਪਤਾ ਲੱਗਾ, ਫਿਰ ਇੱਥੇ ਲੈ ਕੇ ਆਏ, ਹਸਪਤਾਲ ਲੈ ਕੇ ਆਏ। ਸੰਦੀਪ ਸਿੰਘ ਨਾਮ ਇਹਦਾ।
ਕੀ ਕਰ ਰਹੇ ਜੇਲ੍ਹ ਦੇ ਵਿੱਚ?
ਇਹ ਗੇਮ ਕਰ ਰਹੇ ਸੀ ਅੰਦਰ।
ਗੇਮ ਖੇਡ ਰਿਹਾ ਸੀ?
ਹਾਂਜੀ।
ਅੱਛਾ ਜੀ, ਤੇ ਹੁਣ ਇਹਨੂੰ ਇਹਦੇ ਟਾਂਕੇ ਲੱਗੇ ਆ ਜੀ?
ਹਾਂਜੀ।
ਠੀਕ ਹੈ ਜੀ, ਤੇ ਹੁਣ ਇਹਨੂੰ ਵਾਪਸ ਲੈ ਫਿਰ ਜੇਲ੍ਹ 'ਚ ਲੈ ਜਾਓਗੇ?
ਇਹ ਜੋ ਡਾਕਟਰ ਸਾਹਿਬ ਹੁਕਮ ਦੇਣਗੇ, ਉਹਦੇ ਮੁਤਾਬਕ ਹੋਊਗਾ ਜੀ।
ਅੱਛਾ ਜੀ, ਠੀਕ ਹੈ।
ਤੇਜ਼ ਚੈਨਲ ਦੇ ਲਈ ਜ਼ਿਲ੍ਹਾ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।